ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521, ਵੀਰ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਨਾਮ ਕੀ ਹੈ ਜੀ ਆਪਣਾ?
ਗੁਰਜੰਟ ਸਿੰਘ ਢਿੱਲੋਂ ਆ ਜੀ।
ਠੀਕ ਹੋਈ। ਜੇ ਬਾਈ ਜੀ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਆਪਣਾ ਬੁਰਜ ਲੱਦੇ ਵਾਲੀ ਸੜਕ ਤੇ ਗ੍ਰਿਡ ਕੋਲੇ ਘਰ ਹੈ।
ਠੀਕ ਹੋਈ। ਤੇ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਸਪੌਂਸ ਰਿਹਾ ਜੀ ਆਪਣਾ?
ਬਹੁਤ ਵਧੀਆ ਰਿਹਾ ਵੀਰ।
ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋਏ?
ਘੰਟੇ ਵਿੱਚ ਚਾਰ ਪਸ਼ੂਆਂ ਦੇ ਸੌਦੇ ਹੋ ਗਏ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਵਹਿੜਾਂ ਜੀ।
ਦੱਸੋ ਜੀ, ਆਹ ਵਹਿੜ ਦੀ ਡਿਟੇਲ ਕੀ ਹੈ ਜੀ ਜਿਹੜੀ ਸਾਹਮਣੇ?
ਇਹ ਪਰਸੋਂ ਰਾਤ ਨੂੰ ਸੂਈ ਹੈ ਜੀ।
ਠੀਕ ਹੋ ਜੀ।
ਮਗਰ ਇਹਦੇ ਵੱਛਾ ਉਹ ਖੜਾ।
ਠੀਕ ਹੋ ਜੀ।
ਇੱਧਰ ਆ ਜੀ, ਇੱਧਰ ਖੜਾ ਮਗਰ ਵਿਖਾ ਜੀ।
ਠੀਕ ਹੋ ਜੀ।
ਤੇ 18 ਕਿਲੋ ਦੁੱਧ ਤੋਲ ਕੇ ਦੇਵਾਂਗੇ, ਹਜੇ ਤੀਜਾ ਹੀ ਦਿਨ ਹੋਇਆ।
ਕਿਹੜੇ ਸੂਏ ਹੈ ਜੀ ਸੂਈ ਇਹ?
ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ, ਵੇਖ ਲਓ ਬਾਈ, ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ।
26 ਲੀਟਰ ਦੁੱਧ ਦੀ ਗਾਰੰਟੀ ਲਵਾਂਗੇ।
ਠੀਕ ਹੋ ਜੀ, 26 ਲੀਟਰ ਦੁੱਧ ਦੀ ਗਾਰੰਟੀ ਹੈ ਜੀ ਆਪਣੀ?
ਹਾਂਜੀ। 23 ਲੀਟਰ ਮਾਲਕਾਂ ਨੇ ਪਹਿਲੇ ਸੂਏ ਚੋਇਆ, ਦੂਜਾ ਸੂਆ।
ਠੀਕ ਹੋ ਜੀ। ਠੀਕ ਹੋ ਜੀ। ਮੂੰਹ ਮੱਥੇ ਹੀ ਦੇਖ ਸਕਦੇ ਹੋ, ਚੰਗੀ ਆ ਬਾਈ। ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ।
ਬਹੁਤ ਆਈ, ਦੋਨੀ ਪਾਸੇ ਬਹਿ ਕੇ ਚੋਣੇ ਆ।
ਥਣਾਂ ਦੀ ਕੁਆਲਿਟੀ ਬਹੁਤ ਵਧੀਆ ਬਾਈ ਜੀ, ਦੇਖ ਸਕਦੇ ਹੋ ਤੁਸੀਂ। ਹਵਾਨਾ ਬਹੁਤ ਚੰਗਾ। ਮਾੜਾ ਤੋਰਾ ਵਿਖਾ ਦਿਓ ਜੀ।
ਚੱਲ ਇੱਥੇ ਬੱਚੇ ਦੀ ਬਣਾ, ਇੱਥੇ ਬੰਦਾ ਜਿਹਾ ਬਣਾਉਣਾ। ਖਾ ਕੇ ਨਾਲ ਦਾ ਮੂੰਹ।
ਮੂੰਹ ਮੱਥੇ ਦੀ ਚੰਗੀ ਆ ਬਾਈ। ਆ ਰਿਹਾ ਇਹਦਾ ਬੱਚਾ। ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ। ਬਹੁਤ ਚੰਗੀ ਵਹਿੜ ਆ ਬਾਈ, ਘਰੇ ਰੱਖਣ ਵਾਲੀ ਵਹਿੜ ਆ। ਹਵਾਨਾ ਤੁਸੀਂ ਦੇਖ ਸਕਦੇ ਹੋ। ਬਾਈ ਹਰਗੇ 26 ਲੀਟਰ ਦੁੱਧ ਦੀ ਗਾਰੰਟੀ ਲੈਂਦੇ ਆ। ਚੰਗਾ ਹਵਾਨਾ ਬਾਈ। 3 ਦਿਨ ਹੋਏ ਹਜੇ ਸੂਈ ਨੂੰ, ਚਾਰ
ਤਿੰਨ।
3 ਦਿਨ ਹੋਏ ਵੀਰ ਜੀ ਹਜੇ ਸੂਈ ਨੂੰ। ਹਵਾਨਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ, ਥੱਲੋਂ ਬਹੁਤ ਜ਼ਿਆਦਾ ਸਾਫ਼ ਆ। ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ ਬਾਈ ਜੀ। ਚਵਾਈ 'ਚ ਚੰਗੀ ਆ, ਠੰਡੀ ਸੀਲ ਆ, ਕੱਲਾ ਕੱਲਾ ਥਣ ਆ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ ਜੀ?
ਇਹਦਾ 62,000 ਰੁਪਏ ਜੀ।
ਇਹਦਾ ਮੁੱਲ 62,000 ਕੀਤਾ ਜਾਂਦਾ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ?
ਹਾਂ, ਕੀਤਾ ਜਾਊਗਾ।
ਠੀਕ ਹੋ ਜੀ। ਤੇ ਅਗਲੀ ਵਹਿੜ ਵਾਲੀ ਆ ਜਾਓ ਜੀ, ਕੀ ਡਿਟੇਲ ਆ ਜੀ ਇਹਦੀ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਹੋ ਜੀ।
ਮਗਰ ਇਹਦੇ ਵੱਛੀ ਹੈ, ਕੱਲ੍ਹ ਵਾਲੀ ਰਾਤ ਸੂਈ ਹੈ।
ਠੀਕ ਹੋ ਜੀ। ਮਗਰ ਇਹਦੇ ਵੱਛੀ ਆ, ਦੂਜਾ ਸੂਆ ਸੂਈ ਆ।
ਹਾਂਜੀ।
ਹਵਾਨਾ ਤੁਸੀਂ ਦੇਖ ਸਕਦੇ ਹੋ ਬਾਈ।
ਭਾਲਾ ਥੋੜੀ ਜਿਹੀ ਲੇਵੇ ਤੇ।
ਠੀਕ ਹੋ ਜੀ। ਬਾਡੀ ਬਣਤਰ ਦੀ ਚੰਗੀ ਆ। ਇੱਧਰ ਵੀ ਵੇਖ ਸਕਦੇ ਹੋ ਬਾਈ ਤੁਸੀਂ, ਮੂੰਹ ਮੱਥੇ ਦੀ ਇਹ ਵੀ ਬਹੁਤ ਜ਼ਿਆਦਾ ਸ਼ਾਨਦਾਰ।
ਛੇ ਦੰਦ ਆ ਮੂੰਹੋਂ।
ਮੂੰਹੋਂ ਛੇ ਦੰਦ ਆ। ਇਹ ਕਿਹੜਾ ਸੂਆ ਸੂਈ ਹੈ ਜੀ?
ਦੂਜਾ ਸੂਆ, ਇਹ ਛਿੱਗੀ ਆ ਮੂੰਹ।
ਠੀਕ ਹੋ ਜੀ। ਤੇ ਪਹਿਲੇ ਸੱਜਰ ਨੇ ਕਿੰਨਾ ਦੁੱਧ ਪਾਇਆ ਸੀਗਾ ਜੀ ਇਹਨੇ?
ਪਹਿਲੇ ਸੂਏ 36 ਲੀਟਰ ਦੁੱਧ ਮਾਲਕਾਂ ਨੇ ਦੱਸਿਆ ਜੀ।
ਠੀਕ ਹੋ ਜੀ। ਤੇ ਇਸ ਵਾਰੀ ਕਿੰਨੀ ਕੁ ਆਸ ਆ ਜੀ?
ਐਤਕੀਂ 45 ਲੀਟਰ ਦੁੱਧ ਦੇਊ।
ਠੀਕ ਹੋ ਜੀ। ਮਾੜਾ ਜਿਹਾ ਤੋਰਾ ਵਿਖਾ ਦਿਓ ਇਹਦਾ ਵੀ।
ਪੂਰਾ 36 ਲੀਟਰ ਦੁੱਧ ਦੱਸਿਆ, ਉਹਦੇ ਸਾਡੀ ਗਾਰੰਟੀ ਹੈ।
36 ਲੀਟਰ ਦੁੱਧ ਦੀ ਗਾਰੰਟੀ ਹੈ ਬਾਈ ਜੀ।
ਪਹਿਲੇ ਸੂਏ ਦੀ।
ਪਹਿਲੇ ਸੂਏ ਦੀ। ਇਸ ਵਾਰੀ ਵਧੂਗੀ।
ਹੁਣ ਦੂਜੇ ਸੂਏ ਕੱਲ੍ਹ ਵਾਲੀ ਰਾਤ ਸੂਈ ਹੈ।
ਠੀਕ ਹੋ ਜੀ। ਜੇਰ ਜੂਰ ਸਹੀ ਪੈ ਗਈ ਸਾਰਾ?
ਜਮਾਂ ਸਹੀ ਹੈ।
ਮੂੰਹ ਮੱਥੇ ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਸ਼ਾਨ।
ਆਇਆ
ਹਵਾਨਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਥੱਬੇ ਥੱਬੇ ਦਾ ਹਵਾਨਾ, ਲੈ ਕੇ ਤੁਰਿਆ ਨਹੀਂ ਜਾਂਦਾ ਵੈੜ ਤੋਂ। ਥੋੜੀ ਹਵਾਨੇ 'ਚ ਭਾਲ ਆ ਬਾਈ ਇਧਰਲੀ ਸਾਈਡ, ਉਹ ਸੱਜਰ ਦੇ ਪਸ਼ੂ ਦੇ ਆਈ ਸਕਦੀ ਆ। ਬਸ ਹੀ ਬਾਡੀ ਬਣਤਰ ਦੀ ਚੰਗੀ ਆ ਬਾਈ।
ਅੰਮੀ ਉਹਦੇ ਬੱਚੇ ਨੂੰ ਕੱਢ ਬਾਹਰ।
ਮਗਰ ਇਹਦੇ ਵੱਛੀ ਆ ਵੀਰੇ।
ਵੱਛੀ ਬਹੁਤ ਚੰਗੀ ਹੈ।
ਤੇ ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦਾ 82,000 ਰੁਪਈਆ ਜੀ।
ਇਹਦਾ 82,000 ਮੁੱਲ ਕਰਦੇ ਆ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ?
ਹਾਂ, ਥੋੜਾ ਬਹੁਤਾ ਹੋ ਜੂ।
ਠੀਕ ਹੋ ਜੀ, 82,000 ਰੁਪਇਆ ਡਿਮਾਂਡ ਕਰਦੇ ਆ। ਪਿਛਲੇ ਸੂਏ 36 ਲੀਟਰ ਦੁੱਧ ਚੋਇਆ ਬਾਈਆਂ ਨੇ, ਇਸ ਵਾਰੀ 40 ਕੁ ਪਲੱਸ ਦੇਣ ਦੀ ਦੁੱਧ ਦੀ ਆਸ ਹੈਗੀ ਆ। ਮਗਰ ਇਹਦੇ ਵੱਛੀ ਆ। ਹੁਣ ਕਿੰਨਾ ਬੋਲਾ ਬੂਲਾ ਤਿਆਰ ਹੈ ਜੀ?
ਹੁਣ ਤੋਲਿਆ ਤਾਂ ਹੈ ਨਹੀਂ, ਹੋ 20 ਦੇ ਆਟੇ ਫਟੇ ਹੋਊਗਾ।
ਠੀਕ ਹੋ ਜੀ, ਅੰਦਾਜ਼ਾ ਹੀ ਆ ਕਹਿ ਸਕਦੇ ਆਪਾਂ।
ਹਾਂ ਹਾਂ, ਅੰਦਾਜ਼ਾ ਵੀ ਰਾਤ ਹੀ ਸੂਈ ਆ ਇਹ।
ਠੀਕ ਹੋ ਜੀ, ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
62837 40133।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
62837 40133।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕੋਈ ਕਿਸੇ ਭਰਾ ਨੂੰ ਕੋਈ ਵੈੜ ਚੰਗੀ ਲੱਗਦੀ ਆ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ।
ਠੰਡੀ ਸੀਲ ਇਹ ਵੀ ਦੋਨੀ ਪਾਸੇ ਬਹਿ ਕੇ ਇਹਨੂੰ ਚੋਣੇ ਆ ਜੀ।
ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।